15 ਅਗਸਤ। ਮੈਂ ਕਈ ਵਾਰ ਤੁਹਾਡੀਆਂ ਮਿੰਨਤਾਂ ਕੀਤੀਆਂ ਨੇ ਵੀ ਮੇਰਾ ਕਸੂਰ ਬਤਾਓ, ਵੀ ਮੇਰੇ ਉੱਤੇ ਕਿਹੜਾ ਕੇਸ ਤੁਸੀਂ ਲਾਇਆ ਹੈ ਤੇ ਕਿਸ ਵਜ੍ਹਾ ਨਾਲ ਲਾਇਆ ਹੈ। ਕੀ ਦਿੱਲੀ ਦੇ ਵਿੱਚ ਜਾ ਕੇ ਉੱਥੇ ਡਿਊਟੀ ਕਰਨੀ, ਸੇਵਾ ਕਰਨੀ, ਨਿਭਾਉਣੀ, ਜਾਂ ਫਿਰ ਉਹ ਜਿਹੜੀ ਰੈਲੀ ਨਿਕਲੀ ਸੀ, ਜੇ ਮੈਂ ਉੱਥੇ ਲਾਈਵ ਹੋ ਕੇ ਦਿਖਾ ਵੀ ਦਿੱਤਾ ਤੇ ਕੀ ਮੈਂ ਦੇਸ਼ ਧਰੋਹੀ ਹੋ ਗਿਆ ਸੀ ਭਾਈ, ਆਤੰਕਵਾਦੀ ਹੋ ਗਿਆ ਸੀ? ਕਿ ਤੁਹਾਡੀ ਪੁਲਿਸ ਨੇ ਜਦੋਂ ਮੈਂ ਪਾਸਪੋਰਟ ਤਿਆਰ ਕੀਤਾ, ਚੰਡੀਗੜ੍ਹ ਦਾ ਪਾਸਪੋਰਟ ਮੈਂ ਆਪਣਾ ਬਣਵਾਇਆ, ਸਾਰਾ ਕੁਝ ਕੀਤਾ, ਮੈਂ ਉੱਥੇ ਇਨਕੁਆਇਰੀ ਦੇ ਕੇ ਆਇਆ, ਮੇਰੀ ਸਾਰੀ ਫੋਟੋ ਹੋ ਗਈ, ਤੇ ਤੁਹਾਡੇ ਹੀ ਸਰਕਾਰ ਦੇ ਆ। ਹੁਣ ਮੈਂ ਇਹਨਾਂ ਨੂੰ ਗਲਤ ਨਹੀਂ ਕਹਾਂਗਾ ਕਿਉਂਕਿ ਸਾਡੇ ਭਾਈਜਾਨ ਨੇ, ਠੀਕ ਹੈ, ਮੇਰੀ ਇੰਨੀ ਗੰਦੀ ਉਹ ਨਹੀਂ ਹੈਗੀ ਮੈਂ ਕਿਸੇ ਦੀ ਉਲੰਘਣਾ ਕਰਾਂ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰਾ ਪਾਸਪੋਰਟ ਰੋਕਿਆ ਕਿਉਂ? ਕਿਹੜੀ ਵਜ੍ਹਾ ਸੀ ਭਾਈ? ਮੈਂ ਪੜ੍ਹਿਆ ਲਿਖਿਆ ਨਹੀਂ ਸੀ, ਦੇਸ਼ ਦਾ ਨਾਗਰਿਕ ਨਹੀਂ ਸੀ? ਕਿਹੜੀ ਮੈਂ ਉਲੰਘਣਾ ਕਰਤੀ? ਕਿਹੜੀ ਮੈਂ ਰਿਵੋਲਵਰ ਉਠਾ ਲਈ ਸੀ ਭਾਈ? ਕਿਸ ਦਾ ਮੈਂ ਨੁਕਸਾਨ ਕੀਤਾ? ਮੈਨੂੰ ਪਤਾ ਇਹਦੇ ਵਿੱਚ ਕਿਹੜੇ ਕਿਹੜੇ ਇਨਵੋਲਵ ਨੇ। ਉਸ ਸਮੇਂ ਦੇ ਸਾਰੇ ਜਿਹੜੇ ਉਸ ਸਮੇਂ ਦੇ ਸਰਪੰਚ ਰਹੇ ਨੇ, ਉਸ ਸਮੇਂ ਦੇ ਜਿਹੜੇ ਲੋਕਾਂ ਨੇ ਘਰਾਂ ਆ ਕੇ ਸਾਡੇ ਕੋਲੋਂ, ਮੇਰੇ ਪਿਓ ਕੋਲੋਂ 5000 ਰੁਪਏ ਮੰਗੇ ਨੇ। ਕਿਹੜਾ ਪੁਲਿਸ ਅਫਸਰ ਸੀ ਉਹ, ਕਿਹੜਾ ਲੈ ਕੇ ਗਿਆ? ਕਿੱਥੇ ਤੱਕ ਜਾ ਕੇ ਮੈਂ ਪਾਗਲ ਹੋਇਆ, ਕਿੱਥੇ ਜਾ ਕੇ ਮੈਂ ਨਸ਼ਾ ਘਰ ਦੇ ਵਿੱਚ ਜਾ ਕੇ ਮੈਂ ਆਪਣੇ ਆਪ ਨੂੰ ਮੈਂ ਉੱਥੇ ਜਾ ਕੇ ਉੱਥੇ ਮੈਂ ਉਹ ਸਾਰਾ ਕੁਝ ਮੈਂ ਹੰਢਾਇਆ ਆਪਣੇ ਸਰੀਰ ਤੇ। ਤੁਸੀਂ ਮੈਨੂੰ ਮਜਬੂਰ ਕੀਤਾ, ਤੁਸੀਂ ਮੈਨੂੰ ਮਾਨਸਿਕ ਤੌਰ ਤੇ ਕਮਜ਼ੋਰ ਸਮਝਿਆ ਸੀ। ਤੁਹਾਨੂੰ ਕੀ ਪਤਾ ਮੈਂ ਤੁਹਾਡਾ ਪਿਓ ਦਾ ਪਿਓ ਹਾਂ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪੁੱਤਰ ਹਾਂ ਮੈਂ, ਜਿਹਨੇ ਚਾਰ ਸਾਹਿਬਜ਼ਾਦੇ ਵਾਰ ਦਿੱਤੇ ਸੀ, ਜਿਨ੍ਹਾਂ ਦੀ ਟ੍ਰੇਨਿੰਗ ਘਰ ਦੀ ਸੀ, ਬਾਹਰ ਦੀ ਨਹੀਂ ਸੀ। ਤੁਹਾਡੇ ਸਾਰਿਆਂ ਸੰਤਾਂ ਮਹਾਂਪੁਰਖਾਂ ਦੇ ਕੋਲ ਰਿਹਾ ਮੈਂ, ਵੱਡੇ ਵੱਡੇ ਸੰਤਾਂ ਮਹਾਂਪੁਰਖਾਂ ਕੋਲ, ਕਿਰਪਾ ਹੈ ਉਹਨਾਂ ਦੀ, ਬਖਸ਼ਿਸ਼ ਹੈ, ਡਰਦਾ ਨਹੀਂ ਮੈਂ। ਪਰ ਯਾਦ ਰੱਖਿਓ ਹੁਣ ਤੁਸੀਂ ਤਾਂ ਜੋ ਕਰਨੀ ਸੀ ਕਰਤੀ, ਹੁਣ ਮੈਂ ਸਰਕਾਰ ਤੋਂ ਇਹੀ ਡਿਮਾਂਡ ਕਰਾਂਗਾ ਵੀ ਜਾਂ ਤਾਂ ਮੇਰਾ ਪਾਸਪੋਰਟ ਮੇਰੇ ਘਰ ਆਉਣਾ ਚਾਹੀਦਾ ਹੈ, ਔਰ ਦੂਜੀ ਡਿਮਾਂਡ ਮੈਂ ਇਹ ਕਰਾਂਗਾ ਵੀ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਾਮਲ ਹੋ ਕੇ ਮੈਨੂੰ ਬੁਰਾ ਭਲਾ ਜਾਂ ਮੈਨੂੰ ਇੰਨਾ ਉਹਨਾਂ ਨੇ ਜੇਲ੍ਹਾਂ ਤੱਕ ਖਿੱਚਿਆ, ਜਾਂ ਜਿਹੜੀ ਉਹ ਕਹਿੰਦੇ ਨੇ ਦਿੱਲੀ ਤੋਂ ਰਿਪੋਰਟ, ਕਿਹੜੀ ਦਿੱਲੀ ਤੋਂ ਰਿਪੋਰਟ ਹੈ ਭਾਈ? ਉਹ ਉਦੋਂ ਨਹੀਂ ਦੇਖਿਆ ਤੁਹਾਨੂੰ ਜਿਹੜੇ ਤੁਹਾਡੇ RSS ਵਾਲੇ ਮੇਰੇ ਡਾਕੂਮੈਂਟ ਭੇਜਦੇ ਸੀ, ਸਾਡੀ ਪਾਰਟੀ ਚੋਂ ਆ ਜਾ, ਇੱਧਰ ਆ ਜਾ, ਉੱਧਰ ਆ ਜਾ। ਮੈਂ ਕਦੇ ਕਿਸੇ ਬੋਲਿਆ? ਕਦੇ ਨਹੀਂ ਬੋਲਿਆ। ਪਰ ਤੁਸੀਂ ਸੋਚਿਆ ਵੀ ਇਹ ਚੁੱਪ ਚਾਪ ਹੈ, ਇਹ ਬੋਲਦਾ ਨਹੀਂ, ਕੁਝ ਕਹਿੰਦਾ ਨਹੀਂ। ਇਹ ਗੱਲਾਂ ਉੱਪਰ ਤੱਕ ਜਾਣਗੀਆਂ ਹੁਣ। ਹੁਣ ਇਹ ਰੁਕਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਜਾਂ ਤਾਂ ਤੁਸੀਂ ਆਪਣੇ ਆਪ, ਮੈਂ ਤੁਹਾਡੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲਾ ਹੁਣ, ਮੈਂ ਪੁੱਛਾਂਗਾ ਤੁਹਾਨੂੰ, ਠੀਕ ਹੈ ਨਾ? ਮੈਂ ਤਾਂ ਹੈ ਨਸ਼ੇੜੀ ਭਾਈ, ਮੈਂ ਹੈਗਾ ਸੀ ਨਸ਼ੇੜੀ। ਤੁਸੀਂ ਅੰਮ੍ਰਿਤਪਾਲ ਨੂੰ ਨਸ਼ੇੜੀ ਕਹਿ ਸਕਦਾ, ਤੁਸੀਂ ਹੋਰਾਂ ਨੂੰ ਕਹਿ ਦਿੱਤਾ, ਤੁਸੀਂ ਮੈਨੂੰ ਵੀ ਆਤੰਕਵਾਦੀ ਬਣਾ ਦੇ, ਫਿਰ ਤਾਂ ਅਸੀਂ ਤਾਂ ਹੈ ਹੀ ਆ ਭਾਈ ਆਤੰਕਵਾਦੀ। ਸਾਡਾ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਤੰਕਵਾਦੀ, ਸਾਡੇ ਤਾਂ ਸਾਹਿਬਜ਼ਾਦੇ ਆਤੰਕਵਾਦੀ। ਜਿਹੜਾ ਇੱਥੇ ਸੱਚ ਦੀ ਗੱਲ ਕਰੇਗਾ, ਉਹ ਸਾਰੇ ਆਤੰਕਵਾਦੀ ਨੇ। ਕਰਿਓ ਫੋਨ ਹੁਣ ਤੁਸੀਂ ਮੈਨੂੰ, ਲਾਇਓ ਫੋਨ। ਸਾਰੀਆਂ ਰਿਕਾਰਡਿੰਗਾਂ ਪਈਆਂ, ਜਿਹੜੀਆਂ ਤੁਸੀਂ ਮੇਰੇ ਨਾਲ ਗੱਲਾਂ ਕੀਤੀਆਂ ਸੀ ਨਾ, ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਸਾਰੀਆਂ ਮੈਂ ਪਹੁੰਚਾ ਕੇ ਹਟਾਂਗਾ ਤੁਹਾਡੀਆਂ। ਔਰ ਪਹੁੰਚਾ ਕੇ ਹਟਾਂਗਾ ਨਹੀਂ, ਪਹੁੰਚਾ ਦਿੱਤੀਆਂ ਨੇ ਮੈਂ। ਮੈਨੂੰ ਪਤਾ ਤੁਹਾਡਾ ਕੋਈ ਮੈਨੂੰ ਭਰੋਸਾ ਨਹੀਂ ਹੈ, ਪਰ ਤੁਸੀਂ ਅੱਗੇ ਪਿੱਛੋਂ ਤਾਂ ਮੇਰੇ ਨਾਲ ਤੁਸੀਂ ਬਹਿਸਬਾਜ਼ੀ ਨਾ ਕਰਿਓ। ਮੈਂ ਪ੍ਰਚਾਰਕ ਹਾਂ, ਮੈਂ ਆਪਣੀ ਗੱਲ ਖੁੱਲ੍ਹ ਕੇ ਰੱਖ ਸਕਦਾ। ਜਦੋਂ ਅਸੀਂ ਦੂਜਿਆਂ ਦੇ ਸਮੱਸਿਆਵਾਂ ਹਟਾ ਸਕਦੇ ਹਾਂ, ਕਿ ਸਾਡੇ ਤੇ ਤੁਸੀਂ ਇਲਜ਼ਾਮ ਲਾਓਗੇ? ਤੁਸੀਂ ਇੰਨਾ ਮਾੜਾ, ਤੁਸੀਂ ਕਹਿ ਤਾ ਵੀ ਯਾਰ ਉਹ ਖਾਣ ਪੀਣ ਵਾਲੇ ਮਾੜੇ ਹੋ ਗਏ ਨੇ, ਉਹ ਆਪਣੀ ਆਵਾਜ਼ ਨਹੀਂ ਚੁੱਕ ਸਕਦੇ, ਬੋਲ ਨਹੀਂ ਸਕਦੇ। ਸਾਰੀ ਉਮਰ ਤੁਹਾਡੀਆਂ, ਮੈਂ ਤੁਹਾਡੇ ਥਾਣੇ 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 ਘੁੰਮਦਾ ਰਿਹਾ ਮੈਂ ਸਾਰੀ ਉਮਰ। ਥੈਲੀਆਂ ਕਦੋਂ ਕਦੋਂ ਥੈਲੀਆਂ ਚੱਲਦੀਆਂ, ਕਦੋਂ ਬੋਤਲਾਂ ਬਣਦੀਆਂ ਸਨ, ਕਦੇ ਤੁਸੀਂ ਸੂਆ ਲਾਇਆ ਕਦੇ ਵੀ ਕਿਵੇਂ ਬਣਦੀਆਂ ਨੇ, ਕਿਹੜੇ ਵੇਚਦੇ ਨੇ?
ਗੱਲਾਂ ਕਰਦੇ ਹੋ ਯਾਰ ਤੁਸੀਂ। ਯਾਰ ਤੁਸੀਂ ਕਿਉਂ ਯਾਰ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ? ਤੁਸੀਂ ਲੋਕਾਈ ਦੀ ਆਵਾਜ਼ ਨੂੰ ਚੁੱਪ ਕਰਾਉਣਾ ਚਾਹੁੰਦੇ ਹੋ? ਹੁਣ ਹਜੇ ਵੀ ਸਬਰ ਹੈ, ਜਿੰਨੇ ਜਿੰਨੇ ਪੈਸੇ ਜਿੰਨੇ ਤੁਸੀਂ ਖਾਧੇ ਹੋ, ਚੁੱਪਚਾਪ ਕਰਕੇ ਮੇਰੇ ਘਰ ਪਹੁੰਚਾ ਦਿਓ ਮੇਰੇ ਆਉਣ ਤੋਂ ਪਹਿਲਾਂ। 2 ਦਿਨ ਦਾ ਸਮਾਂ ਮੇਰੇ ਕੋਲ, ਸਿਰਫ 2 ਦਿਨ ਦਾ। 2 ਦਿਨ ਬਾਅਦ ਜੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਜਾਂ ਮੇਰੇ ਪਾਸਪੋਰਟ ਦੇ ਵਿੱਚ ਜਿਹੜੀ ਵੀ ਅੜਚਨ ਆਈ ਸੀ ਔਰ ਜਿਹੜਾ ਉਹ ਹਵਲਦਾਰ ਜਿਹੜਾ ਘਰ ਆਇਆ ਸੀ, ਕੀ ਕਾਰਨ ਰਿਹਾ, ਕੀ ਉਹਨੂੰ ਲਿਖਣਾ ਪਿਆ, ਕਿਉਂ ਕਾਰਨ ਲਿਖਣਾ ਪਿਆ, ਉਹ ਸਾਰੀਆਂ ਗੱਲਾਂ ਦੀ ਰਿਪੋਰਟ ਚਾਹੀਦੀ ਹੈ ਮੈਨੂੰ। ਜੇ ਨਹੀਂ ਹੋਈ, ਫਿਰ ਉਹਦੀ ਕਾਰਵਾਈ ਮੈਂ ਕਰਾਂਗਾ ਆਪ। ਮੈਂ ਆਪਣੇ ਕੇਸ ਦੀ ਕਾਰਵਾਈ ਆਪ ਕਰਾਂਗਾ। ਤੇ ਕਿਵੇਂ ਕਰਾਂਗਾ? ਸਾਰੇ ਤੁਹਾਡੇ ਵਕੀਲ, ਜੱਜ ਸਾਹਿਬਾਨ, ਸਭ ਦਾ ਨੰਬਰ ਹੈ ਮੇਰੇ ਕੋਲ। ਉੱਪਰ ਤੱਕ, ਕੋਰਟ ਤੱਕ ਲੈ ਕੇ ਜਾ ਘਸੀਟੂੰ ਤੁਹਾਨੂੰ ਮੈਂ ਤੁਹਾਡੇ ਉੱਪਰ ਤੱਕ, ਮੈਂ ਤੁਹਾਨੂੰ ਛੱਡਦਾ ਨਹੀਂ ਤੁਹਾਨੂੰ। ਕੀ ਕਰੋਗੇ? ਜੇਲ੍ਹ 'ਚ ਪਾਓਗੇ? ਜੇਲ੍ਹ ਤਾਂ ਮੇਰਾ ਘਰ ਹੈ, ਜੇਲ੍ਹ ਤਾਂ ਮੇਰਾ ਘਰ ਹੈ। ਸੁਪਰੀਮ ਕੋਰਟ ਤੱਕ ਮੈਂ ਉੱਥੋਂ ਤੱਕ ਲੈ ਜਾਵਾਂਗਾ। ਮੈਂ ਹਜੇ ਤੱਕ ਕੁਝ ਕੀਤਾ ਨਹੀਂ ਆ। ਮੈਂ ਤੁਹਾਨੂੰ 2 ਦਿਨ ਦਾ ਸਮਾਂ ਦਿੰਦਾ, ਸਿਰਫ 2 ਦਿਨ ਦਾ। ਜਾਂ ਤਾਂ ਨਿਪਟਾਰਾ ਕਰੋ। ਦੇਖੋ ਵੀ ਕਿਹਦਾ ਕਸੂਰ ਸੀ, ਕਿਹਨੇ। ਕਿਸਾਨ ਅੰਦੋਲਨ ਦੇ ਵਿੱਚ ਮੈਂ ਹੀ ਇਕੱਲਾ ਗਿਆ ਸੀ ਕਿਆ ਯਾਰ? ਉਹ ਮੇਰੀ ਡਿਊਟੀ ਚੱਲਦੀ ਹੈ ਉੱਥੇ 2 ਸਾਲਾਂ ਤੋਂ ਯਾਰ। ਕਮਾਲ ਕਰਦੇ ਹੋ ਤੁਸੀਂ ਯਾਰ। ਕਿਹੜੇ ਲੋਕ ਸੀ ਉਹ ਜਿਹੜੇ ਤੁਹਾਨੂੰ ਕਹਿ ਗਏ ਵੀ ਯਾਰ ਇਹ ਆਤੰਕਵਾਦੀ ਹੈ, ਕਿਸਾਨੀ ਹੈ? ਜਨ ਗਣ ਮਨ ਨਹੀਂ ਆਉਂਦਾ ਇਹਨਾਂ ਨੂੰ? ਔਰ ਮੈਂ ਤੁਹਾਨੂੰ ਗਾ ਕੇ ਸੁਣਾਵਾਂ, ਵੰਦੇ ਮਾਤਰਮ ਗਾ ਕੇ ਸੁਣਾਵਾਂ ਤੁਹਾਨੂੰ? ਦੱਸੋ ਕੀ ਸੁਣਨਾ ਤੁਸੀਂ ਮੇਰੇ ਕੋਲੋਂ? ਕਿ ਤੁਸੀਂ ਮੇਰੇ ਤੋਂ ਇਹ ਸਾਬਤ ਕਰਨਾ ਮੈਂ ਦੇਸ਼ ਭਗਤ ਹੈ ਜਾਂ ਨਹੀਂ ਆ? ਮੈਂ ਸੁਣਾਵਾਂ ਤੁਹਾਨੂੰ ਦੇਸ਼ ਭਗਤੀ ਕੀ ਚੀਜ਼ ਹੁੰਦੀ ਹੈ। ਇਹਨਾਂ ਨੂੰ ਰਾਜੇ ਨਹੀਂ ਪਤਾ ਹੋਣਾ ਆਪਣੇ ਰਾਜੇ ਕਿੰਨੇ ਨੇ, ਜ਼ਿਲ੍ਹੇ ਕਿੰਨੇ ਨੇ, ਪ੍ਰਸਿੱਧ ਕਿੰਨੇ ਨੇ, ਨਿਆਲੇ ਕਿੰਨੇ ਨੇ, ਹੈਂ? ਇਹਨਾਂ ਨੂੰ ਤਾਂ ਇਹ ਨਹੀਂ ਪਤਾ ਹੋਣਾ ਵੀ ਜਿੱਥੇ ਸੁਪਰੀਮ ਕੋਰਟ ਹੈ, ਜਿੱਥੇ ਹਾਈ ਕੋਰਟ ਹੈ, ਉਹ ਜ਼ਮੀਨ ਕਿਹਦੀ ਹੈ। ਲੱਖੀ ਸ਼ਾਹ ਬੰਜਾਰੇ ਦਾ ਨਾਂ ਜਾਣਿਆ ਕਦੇ? ਜਿੱਦਣ ਅਸੀਂ ਆਪਣਾ ਹੱਕ ਮੰਗਣ ਆ ਗਏ ਤਾਂ ਤੁਹਾਡੇ ਕੋਲ ਰਹਿਣਾ ਕੱਖ ਨਹੀਂ ਹੈ। ਤੁਸੀਂ ਸੇਵਕ ਬਣ ਕੇ ਰਹੋ, ਸੇਵਕ ਬਣ ਕੇ ਰਹੋ ਯਾਰ। ਤੁਸੀਂ ਸਾਨੂੰ ਨਾ ਡਰਾਓ, ਨਾ ਧਮਕਾਓ। ਤੁਹਾਡੀ ਜ਼ਮੀਨਾਂ ਨਹੀਂ ਹੈਗੀਆਂ ਇਹ, ਇਹ ਸਾਡੀਆਂ ਜ਼ਮੀਨਾਂ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀ ਜ਼ਮੀਨਾਂ ਨੇ ਇਹ। ਔਰ ਜਿੱਦਣ ਮੈਂ ਆ ਗਿਆ ਨਾ ਸਾਹਮਣੇ ਔਰ ਖੁੱਲ੍ਹ ਕੇ ਆ ਗਿਆ, ਮੈਂ ਤਾਂ ਮਾਫੀ ਮੰਗ ਲਾਂਗਾ ਆਪਣੇ ਅਕਾਲ ਪੁਰਖ ਤੋਂ, ਮੈਂ ਤਾਂ ਮੰਗ ਲਾਂਗਾ ਮਾਫੀ ਅਨੰਦਪੁਰ ਸਾਹਿਬ ਜਾ ਕੇ, ਮੈਂ ਤਾਂ ਪੰਜ ਪਿਆਰਿਆਂ ਦੇ ਅੱਗੇ ਨਤਮਸਤਕ ਵੀ ਹੋ ਜਾਵਾਂਗਾ। ਮੈਂ ਆਪਣੀ ਗਲਤੀਆਂ ਭੁਲਾ ਕੇ ਫਿਰ ਮੈਂ ਤੁਹਾਡੇ ਸਾਹਮਣੇ ਜਦੋਂ ਮੈਂ ਆਇਆ ਨਾ, ਤੁਸੀਂ ਆਪਣੀ ਵਾਹੀ ਲਾ ਕੇ ਰੱਖਿਓ। ਬਸ ਇੰਨਾ ਹੀ ਕਹਿਣਾ ਸੀ ਮੈਂ। 15 ਅਗਸਤ 1947 ਦੇਸ਼ ਆਜ਼ਾਦ ਹੋਇਆ, ਸਭਨਾਂ ਨੂੰ ਦੇਸ਼ ਦੀ ਆਜ਼ਾਦੀ ਦੀ ਲੱਖ ਲੱਖ ਵਧਾਈਆਂ। ਪਰ ਇਸ ਦੇਸ਼ ਦੀ ਆਜ਼ਾਦੀ ਦੇ ਸਮੇਂ ਜਿਹੜੀ ਪੀੜਾ ਤੋਂ ਮੈਂ ਨਿਕਲਿਆ, ਜੇ ਮੇਰੇ ਪਾਸਪੋਰਟ, ਹਰਿਆਣਾ ਸਰਕਾਰ ਮੇਰਾ ਪਾਸਪੋਰਟ ਰੋਕਦੀ ਹੈ, ਮੇਰਾ ਪਾਸਪੋਰਟ ਕਿਉਂ ਜ਼ਬਤ ਕੀਤਾ ਗਿਆ, ਮੇਰੇ ਪਾਸਪੋਰਟ ਦਾ ਕਿੰਤੂ ਪਰੰਤੂ ਕਿਉਂ ਕੀਤਾ ਗਿਆ, ਤੇ ਜੇ ਦਿੱਲੀ ਤੋਂ ਕੋਈ ਹਾਈ ਕਮਾਂਡ ਦਾ ਆਰਡਰ ਹੈ ਜਾਂ ਉਹਦੇ ਕਾਰਨ ਤੁਸੀਂ ਕੋਈ ਇਹੋ ਜਿਹੀ ਕੁਝ ਕੀਤਾ ਹੈ, ਤੇ ਉਹਦਾ ਮੈਨੂੰ ਰਿਟਰਨ ਚਾਹੀਦਾ। ਜੇ ਮੈਂ ਦੇਸ਼ ਧਰੋਹੀ ਹਾਂ ਤੇ ਮੈਨੂੰ ਅੰਦਰ ਕਰੋ, ਪਾਓ ਜੇਲ੍ਹ ਦੇ ਵਿੱਚ, ਬਾਹਰ ਕਿਉਂ ਛੱਡਿਆ ਮੈਨੂੰ? ਡਰਾਣਾ, ਪੈਸਾ, ਪੈਸਾ ਗੁਰੂ ਜੀ, ਪੈਸਾ, ਸਪੋਰਟ, ਪਾਵਰ, ਨਥਿੰਗ ਇੰਪੋਸੀਬਲ। ਤੁਸੀਂ ਡਿਸਾਈਡ ਕਰੋਗੇ ਮੈਂ ਆਪਣੀ ਜ਼ਿੰਦਗੀ ਕਿਵੇਂ ਜੀਣੀ ਹੈ? Who are you? You are all criminal.
ਜੋ ਪਬਲਿਕ ਨੂੰ ਹੱਥ ਕਰੇਗਾ ਨਾ, ਪਬਲਿਕ ਦੀ ਆਵਾਜ਼ ਨੂੰ ਰੋਕੇਗਾ, ਉਹ ਕ੍ਰਿਮੀਨਲ ਹੈ। ਤੁਸੀਂ ਸੇਵਾਦਾਰ ਹੋ, ਤੁਸੀਂ ਜਦੋਂ ਅਸੀਂ ਤੁਹਾਡੇ ਕੋਲ ਜਾਈਏ, ਤੁਸੀਂ ਕੁਰਸੀ ਤੇ ਨਹੀਂ ਬਹਿ ਸਕਦੇ। ਤੁਸੀਂ ਪਹਿਲਾਂ ਕੁਰਸੀ ਬਜ਼ੁਰਗਾਂ ਨੂੰ ਦਿਓਗੇ, ਤੁਸੀਂ ਕੁਰਸੀ ਤੇ ਨਹੀਂ ਬਹਿ ਸਕਦੇ। ਤੁਸੀਂ ਖੜੇ ਹੋ ਕੇ ਸਾਡੀ ਪ੍ਰੋਬਲਮ ਸੁਣੋਗੇ। ਤੇ ਪਾਪ ਹੈ ਬਣਦੇ ਹੋ ਤੁਸੀਂ। ਜੇ ਤੁਸੀਂ ਕੇਸ ਕਰਨਾ, ਇਹਨਾਂ ਸਿੱਖ ਮਿਸ਼ਨਰੀ ਕਾਲਜਾਂ ਦੇ ਉੱਤੇ ਕੇਸ ਕਰੋ, ਜਿਹੜੇ ਕਹਿੰਦੇ ਨੇ, ਕਹਿੰਦੇ ਬ੍ਰਹਮ ਗਿਆਨੀ ਦੇ ਪੈਰ ਨਹੀਂ ਛੂਹਣੇ ਚਾਹੀਦੇ, ਬ੍ਰਹਮ ਗਿਆਨੀ ਨੂੰ ਮੰਨਣਾ ਨਹੀਂ। ਜੇ ਕੇਸ ਕਰਨਾ, ਟਕਸਾਲੀਆਂ ਤੇ ਕਰੋ, ਜਿਹੜੇ ਕਹਿੰਦੇ ਨੇ ਵੀ ਜਿਹੜੇ ਮਿਸ਼ਨਰੀ ਹੁੰਦੇ ਨੇ, ਇਹ ਸਿੱਖ ਨਹੀਂ ਹੁੰਦੇ, ਭਗਤ ਨਹੀਂ ਹੁੰਦੇ। ਪੜ੍ਹਾਈ ਕੌਣ ਕਰਾਉਂਦਾ? ਸਕੂਲ ਵਾਲੇ ਕਰਾਉਂਦੇ ਨੇ, ਟੀਚਰ। ਫਿਰ ਇਹਦਾ ਮਤਲਬ ਸਾਰੇ ਮੇਰੇ ਜਿਨ੍ਹਾਂ ਨੇ ਮੈਨੂੰ ਪੜ੍ਹਾਈ ਕਰਾਈ ਹੈ, ਟੀਚਰ ਬਣਾਏ ਨੇ, ਉਹ ਸਾਰੇ ਕ੍ਰਿਮੀਨਲ ਨੇ। ਸਾਨੂੰ ਜਵਾਬ ਦੇਣਾ ਔਖਾ ਹੋ ਜਾਂਦਾ। ਘਰ ਵਾਲੇ ਕਹਿੰਦੇ, ਯਾਰ ਤੁਸੀਂ ਕਿਹੜੇ ਕਾਂਡ ਕਰਕੇ ਆ ਗਏ, ਤੁਸੀਂ ਕਿਹੜੇ ਤੁਸੀਂ ਕਰਦੇ? ਅਸੀਂ ਕੀ ਸਮਝਾਈਏ ਵੀ ਇਹ ਸਾਲੇ ਸਾਰੇ ਖਾਣ ਨੂੰ ਫਿਰਦੇ ਨੇ, ਸਾਨੂੰ ਮਾਰਨ ਨੂੰ ਫਿਰਦੇ ਨੇ, ਡੱਕਣ ਨੂੰ। ਕੀ ਕਸੂਰ ਹੈ ਮੇਰਾ ਵੀ ਮੈਂ ਬਾਣੀ ਪੜ੍ਹਦਾ, ਮੈਂ ਬਾਣੀ ਦਾ ਗਿਆਨ ਲੈ ਲਿਆ, ਮੈਂ ਇੱਕ ਨਸ਼ੇ ਦੀ ਦਲਦਲ ਦੇ ਵਿੱਚ ਨਿਕਲ ਕੇ ਪਰਮਾਤਮਾ ਦੀ ਬਾਣੀ ਪੜ੍ਹਨ ਲੱਗਿਆ, ਬਾਣੀ ਦੇ ਸ਼ਲੋਕ ਮੈਨੂੰ ਆਉਣ ਲੱਗੇ, ਜਾਂ ਮੈਂ ਉਹਦੀ ਵਿਚਾਰ ਕਰਨ ਲੱਗ ਪਿਆ, ਜਾਂ ਮਿਹਨਤ ਕਰ ਲਈ, ਕਿਹੜਾ ਕਸੂਰ ਸੀ ਮੇਰਾ? ਹੁਣ ਨਹੀਂ ਤੁਸੀਂ ਕੱਢਦੇ, ਤੁਹਾਡੀ ਜ਼ਮੀਰਾਂ ਮਰ ਗਈਆਂ। ਮੈਂ ਇਹ ਕਹਾਂਗਾ, ਮੈਂ ਨਹੀਂ ਕਿਸੇ ਨੂੰ ਕਹਿੰਦਾ ਨਾ ਖੜੋ ਤੁਸੀਂ ਯਾਰ, ਮੈਨੂੰ ਲੋੜ ਵੀ ਨਹੀਂ ਤੁਹਾਡੀ। ਬਹੁਤ ਹੋ ਗਿਆ, ਮੈਂ ਬਹੁਤ ਦਿਨਾਂ ਤੋਂ ਦੇਖ ਰਿਹਾ ਵੀ ਕਦੋਂ ਮੈਂ ਤੁਹਾਡੇ, ਕੀ ਹੋ ਜਾਏਗਾ, ਰੋਟੀ ਰੋਕੋਗੇ ਮੇਰੇ, ਮੇਰੀ ਆਰਥਿਕ ਤੰਗੀ ਕਰੋਗੇ ਤੁਸੀਂ, ਮੈਨੂੰ ਕਿਸ ਪਾਸੋਂ ਮਾਰੋਗੇ ਤੁਸੀਂ, ਕਿਸ ਪਾਸੋਂ ਰੋਕੋਗੇ? ਨੌਕਰੀ ਪਾਸੋਂ ਰੋਕੋਗੇ? ਜਿੱਥੇ ਤੱਕ ਤੁਹਾਡਾ ਵੱਸ ਰੋਕ ਲਵੋ, ਗੋਲੀ ਮਾਰੋਗੇ, ਮਾਰ ਦਿਓ, ਹੁਣ ਨਹੀਂ ਪਰਵਾਹ, ਹੁਣ ਤਾਂ ਕਹਿ ਤਾ ਜੋ ਕਹਿਣਾ ਸੀ। ਤੇ ਮੇਰੇ ਆਸੇ ਪਾਸੇ, ਚਾਰੇ ਪਾਸੇ ਜਾ ਕੇ, ਮੇਰੇ ਯਾਰਾਂ ਦੋਸਤਾਂ ਦੇ ਵਿੱਚ ਜਾ ਕੇ ਪਤਾ ਕਰ ਲਿਓ, ਜਿਹੜੀ ਗੱਲ ਮੈਂ ਕਹਿੰਦਾ, ਮੈਂ ਸੱਚ ਕਹਿੰਦਾ, ਤੁਹਾਡੇ ਵਾਂਗੂ ਝੂਠ ਨਹੀਂ ਕਹਿੰਦਾ ਮੈਂ। ਤਾਂ ਰੜਕਦਾ ਤੁਹਾਡੀਆਂ ਅੱਖਾਂ ਚੋਂ ਮੈਂ, ਤਾਂ ਤੁਹਾਨੂੰ ਤਕਲੀਫ ਹੈ। ਸਾਰੇ ਸਮਾਜ ਨੂੰ ਮੈਂ ਏਕਤਾ ਦੇ ਸੂਤਰ ਦੇ ਵਿੱਚ ਬੰਨ੍ਹਣਾ ਚਾਹੁੰਦਾ ਹਾਂ। ਸਾਰੇ ਧਰਮਾਂ ਦਾ ਮੈਂ ਪਿਆਰ ਕਰਦਾ ਹਾਂ, ਸਾਰੇ ਧਰਮਾਂ ਦਾ ਮੈਂ ਆਦਰ ਕਰਦਾ ਹਾਂ, ਤੁਹਾਡੇ ਵਾਂਗੂ ਨਹੀਂ। ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਮੇਰਾ ਕੋਈ ਵੈਰ ਵਿਰੋਧ ਨਹੀਂ। ਅੱਜ ਲਗ ਮੈਂ ਕਿਸੇ ਪਾਰਟੀ ਨੂੰ ਮੈਂ ਜੁਆਇਨ ਨਹੀਂ ਕੀਤਾ। ਹਾਂ, ਉਹਨਾਂ ਦੀ ਪ੍ਰਸ਼ੰਸਾ ਕਰਨਾ, ਉਹਨਾਂ ਨੂੰ ਸੁਣਨਾ, ਇਹ ਮੇਰਾ ਫਰਜ਼ ਹੈ। ਸਾਰੇ ਪੁਲਿਸ ਅਧਿਕਾਰੀ, ਕੋਈ ਮਾੜਾ ਪੁਲਿਸ ਅਧਿਕਾਰੀ ਨਹੀਂ ਹੁੰਦਾ। ਕਈਆਂ ਦੇ ਫੋਨ ਆਏ ਮੇਰੇ ਕੋਲ, ਕੁਰੂਕਸ਼ੇਤਰ ਗਿਆ ਮੈਂ ਸੀਆਈਏ ਸਟਾਫ ਦੇ ਵਿੱਚ, ਤੁਹਾਡੇ ਲਾਡਵਾ ਗਿਆ, ਕਿੱਥੇ ਨਹੀਂ ਗਿਆ ਮੈਂ, ਗਿਆ ਨਾ, ਕਿਸੇ ਨੇ ਮੇਰੇ ਨਾਲ ਕੋਈ ਬਦਸਲੂਕੀ ਨਹੀਂ ਕੀਤੀ। ਪਰ ਜਿਨ੍ਹਾਂ ਨੇ ਕੀਤੀ ਹੈ ਨਾ, ਇੱਕ ਦੋ ਜਿਹੜੇ ਉਹ ਜਿਨ੍ਹਾਂ ਨੇ ਕੀਤਾ ਹੈ ਹੁਣ ਵੀ ਜਿਹੜੇ ਸੋਚਦੇ ਨੇ ਵੀ ਇਹ ਐਵੇਂ ਤੁਰੇ ਫਿਰਦੇ ਨੇ, ਉਹਨਾਂ ਨੂੰ ਮੇਰੀ ਵਾਰਨਿੰਗ ਹੈ, ਕਰ ਲਿਓ ਜਿਹੜਾ ਤੁਸੀਂ ਕਰਨਾ। ਫਿਰ ਆਵਾਂਗਾ ਮੈਂ, ਤੁਸੀਂ ਜਿੱਥੇ ਮਰਜ਼ੀ ਬੁਲਾ ਲਿਓ ਮੈਨੂੰ, ਕਰ ਲਿਓ ਫੋਨ, ਹਾਜ਼ਰ ਹੋ ਜਾਵਾਂਗਾ ਤੁਹਾਡੇ ਸਾਹਮਣੇ ਆ ਕੇ। ਮੈਂ ਡਰਦਾ ਨਹੀਂ, ਮੈਂ ਘਬਰਾਉਂਦਾ ਨਹੀਂ। ਪਰ ਜੇ ਇਹ ਗੱਲ, ਇਹ ਮੇਰੀ ਜਿਹੜੀ ਅੱਜ ਦੀ ਸਪੀਚ ਹੈ, ਜੇ ਇਹ ਸਪੀਚ ਮੈਂ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ, ਇਹੀ ਸਪੀਚ ਮੈਂ ਇਕਨੂਰ ਜਥਾ ਹਰ ਇੱਕ ਥਾਂ ਤੇ ਜਿੱਥੇ ਵੀ ਜਿਹੜੀ ਵੀ ਸੰਸਥਾ ਹੋਵੇਗੀ ਉੱਥੇ ਪਹੁੰਚਾਵਾਂਗਾ। ਮੈਂ ਇਹ ਪੁੱਛਾਂਗਾ ਵੀ ਤੁਹਾਡੀ ਵਿੱਦਿਆ ਗ੍ਰਹਿਣ ਕਰਨ ਤੋਂ ਬਾਅਦ ਜੇ ਤੁਹਾਡੇ ਪ੍ਰਚਾਰਕਾਂ ਨੂੰ ਵੀ ਇਸ ਦੇ ਵਿੱਚ ਜਾਣਾ ਪੈਂਦਾ ਹੈ, ਜੇ ਤੁਹਾਡੀ ਵਿਚਾਰ ਕਰਦੇ ਹੋ, ਜੇ ਸਾਰਿਆਂ ਨੂੰ ਏਕਤਾ ਇਕੱਠਾ ਕਰਕੇ ਵੀ ਜੇ ਤੁਹਾਡੇ ਕਰਕੇ ਸਾਨੂੰ ਆਹ ਕੁਝ ਸਹਿਣਾ ਪੈਂਦਾ ਹੈ, ਤੇ ਸਾਨੂੰ ਮਾਫ ਕਰਿਓ। ਅਸੀਂ ਸਭ ਕੁਝ ਤਿਆਗ ਕੇ ਅਸੀਂ ਇਨਸਾਨੀਅਤ ਨੂੰ ਆਪਣਾ ਧਰਮ ਬਣਾਵਾਂਗੇ। ਅੱਜ ਤੋਂ ਬਾਅਦ ਅਸੀਂ ਤਾਂ ਇਨਸਾਨ ਬਣਨਾ ਪਸੰਦ ਕਰਾਂਗੇ, ਸਾਨੂੰ ਨਹੀਂ ਲੋੜ ਭਾਈ, ਠੀਕ ਹੈ ਨਾ? ਹੁਣ ਮੈਂ ਉਹਨਾਂ ਵਾਂਗੂ ਨਹੀਂ ਮੈਂ ਕਕਾਰ ਤਾਰ ਦਿਆਂਗਾ ਜਾਂ ਮੈਂ ਐਵੇਂ ਰੱਖਾਂ ਮੈਂ ਮਰ ਗਿਆ, ਮੈਂ ਖਤਮ ਹੋ ਗਿਆ, ਹਾਏ ਮੇਰਾ ਕੋਈ ਫਾਇਦਾ ਕਰੋ, ਮੈਨੂੰ ਫੜੋ, ਮੇਰਾ ਸਾਥ ਦਿਓ, ਮੇਰਾ ਆਹ ਕਰੋ। ਸਾਲ ਮੈਂ ਇੰਨਾ ਗਿਰਿਆ ਹੋਇਆ, ਤੁਹਾਡੇ ਵਾਂਗੂ ਆ ਮੈਂ? ਉਹ ਅਸੀਂ ਤਾਂ ਮਰਦੇ ਮਰਦੇ ਵੀ, जो आशिक होते हैं शहादत के, वो जीना छोड़ देते हैं, खिलौना समझ कर जिस्म को फोड़ देते हैं। ना ख्वाहिश है तख्तो ताज की, ना हूरों की हसरत, खुदा भी दे खुदाई तो वापस मोड़ देते हैं। ਅਸੀਂ ਉਹ ਹਾਂ। ਕਮਾਲ ਕਰਦੇ ਆ, ਤੂੰ ਕਰ ਲੋਗੇ ਰੀਸਾਂ ਤੁਸੀਂ ਸਾਡੀ? ਅੱਜ ਦੇ ਲਈ ਬਸ ਇੰਨਾ ਹੀ।